ਪਾਸਟਰ ਵੀਰ ਬਲੇ ਔਰ ਹਮੜਾ ਪਿੰਡ ਤੋਂ ਅਸੀਂ ਪਿੰਡ ਬਲੀਪੁਰ ਖੁਰਦੇ ਵਿੱਚ ਚਰਚ ਆਪਣਾ ਲੱਗਦਾ ਹੈਗਾ ਔਰ ਇਸ ਤਰ੍ਹਾਂ ਪਿਛਲੇ ਦਿਨੀ ਅਸੀਂ ਦੇਖਿਆ ਕਿ ਹਮੜਾ ਪਿੰਡ ਦੇ ਸਾਡੇ ਆਰਐਮਐਸ ਪਾਸਟਰ ਟੀਮ ਦੇ ਬੱਚੇ ਜਿਹੜੇ ਉਹ ਜਗ੍ਹਾ ਤੇ ਕਾਰਡ ਵਗੈਰਾ ਵੰਡਣ ਗਏ ਸੀ ਪ੍ਰਚਾਰ ਕਰਨ ਵਾਸਤੇ ਗਏ ਸੀ ਔਰ ਉਹਨਾਂ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਕੀਤੀ ਗਈ ਕੁੱਟਿਆ ਮਾਰਿਆ ਗਿਆ ਧਮਕਾਇਆ ਗਿਆ ਔਰ ਥਾਣੇ ਚ ਬੰਦ ਕੀਤਾ ਗਿਆ ਔਰ ਕਾਫੀ ਯਾਨੀ ਕਿ ਗੰਭੀਰ ਮਸਲਾ ਹੋਇਆ ਇਸ ਕਰਕੇ ਅੱਜ ਅਸੀਂ ਡੀਸੀ ਦਫ਼ਤਰ ਪਹੁੰਚੇ ਹਾਂ ਉਸ ਮੰਗ ਪੱਤਰ ਨੂੰ ਲੈ ਕੇ ਕੀ ਜਿਹੜਾ ਮਸੀਹ ਭਾਈਚਾਰਾ ਸਾਡਾ ਆਰਐਮਐਸ ਪਾਸਟਰ ਮਿਨਿਸਟਰੀ ਦੇ ਅੱਜ ਪਾਸਟਰ ਸਾਰੇ ਜਗ੍ਹਾ ਤੇ ਅੱਜ ਮੰਗ ਪੱਤਰ ਦੇਣ ਵਾਸਤੇ ਆਇਆਂਗੇ ਤਾਂ ਕਿ ਇਹ ਜਿਹੜਾ ਵਿਰੋਧ ਹੋ ਰਿਹਾਗਾ ਮਸੀਹ ਭਾਈਚਾਰਾ ਨੂੰ ਸਤਾਇਆ ਜਾ ਰਿਹਾਗਾ ਵਾਰ-ਵਾਰ ਪਰੇਸ਼ਾਨ ਕੀਤਾ ਜਾ ਰਿਹਾਗਾ ਵੀ ਮਸੀਹ ਚ ਭਾਈਚਾਰਾ ਜਿਹੜਾ ਇਦਾਂ ਦਾ ਜਨਨ ਕਿ ਇੱਕ ਜਨਨ ਕਿ ਇੱਕ ਸ਼ਾਂਤੀ ਦਾ ਪ੍ਰਚਾਰ ਕਰਨ ਵਾਲਾ ਜਨਨ ਕਿ ਅੱਜ ਹਰ ਜਗ੍ਹਾ ਦੇ ਉੱਪਰ ਹੀ ਟਾਰਗੇਟ ਕੀਤਾ ਇਹਦਾ ਮਸੀਹ ਭਾਈਚਾਰੇ ਲੋਕਾਂ ਨੂੰ ਜਨਨ ਕਿ ਹਰ ਜਗ੍ਹਾ ਦੇ ਉੱਪਰ ਹੀ ਔਰ ਅੱਜ ਅਸੀਂ ਮੰਗ ਪੱਤਰ ਦੇਣ ਵਾਸਤੇ ਆਇਆਂਗੇ ਕੀ ਸਾਡੇ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਵਿਸ਼ਵਾਸ ਦਿਵਾਇਆਗਾ ਪਾਸਨਵਾਈ ਕੀਤੀ ਜਾਗੀ ਔਰ ਜਾਂਹ ਤਰ ਅਸੀਂ ਇਹੀ ਮੰਗ ਪੱਤਰ ਰੱਖਿਆਗਾ ਕਿ ਸਾਡੀਆਂ ਚਰਚਾਂ ਜਿਹੜੀਆਂ ਹੰਬੜਾਂ ਦੇ ਵਿੱਚ ਘੱਟੋ ਘੱਟ 5-4 ਸਾੜੇ ਹੰਬੜਾਂ ਚ ਲੱਗਦੀ ਹੈਗੀ ਔਰ ਹੰਬੜਾਂ ਦੇ ਵਿੱਚ ਇਸ ਟਾਈਮ ਜਿਹੜੇ ਕੁਸ਼ਰਾਰ ਸ਼ਰਾਰਤੀਆਂ ਅੰਸਰਾਂ ਨੇ ਯਾਨੀ ਕਿ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਅਸੀਂ ਸਰਕਾਰ ਅੱਗੇ ਇਹੀ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਾ ادਵਾਇਆ ਜਾਏ ਔਰ ਪੂਰੀ ਇੰਡੀਆ ਭਾਰਤ ਦੇ ਅੰਦਰ ਯਾਨੀ ਕਿ ਸੰਵਿਧਾਨ ਦੇ ਵਿੱਚ ਵੀ ਲਿਖਿਆ ਕਿ ਹਰ ਇੱਕ ਧਰਮ ਨੂੰ ਆਪਣੇ ਯਾਨੀ ਕਿ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਹੱਕ ਹੈ ਔਰ ਇਹਦੇ ਵਿੱਚ ਯਾਨੀ ਕਿ ਕੋਈ ਇਦਾਂ ਕੀ ਮਤਾ ਪਾ ਕੇ ਅੱਜ ਇਹਨਾਂ ਨੇ ਜਿਵੇਂ ਹਮੜਾ ਪਿੰਡ ਦੇ ਵਿੱਚ ਗੁਰਦੁਆਰਾ ਕਮੇਟੀ ਨੇ ਮਤਾ ਪਾਸ ਕੀਤਾਗਾ ਕਿ ਆਉਣ ਵਾਲੇ ਟਾਈਮ ਦੇ ਅੰਦਰ ਕੋਈ ਵੀ ਹਮੜਾ ਪਿੰਡ ਦੇ ਵਿੱਚ ਪ੍ਰਚਾਰ ਨਹੀਂ ਕਰ ਪਾਏਗਾ ਯਾਨੀ ਕਿ ਪਿੰਡ ਦੇ ਹਮੜਾ ਪਿੰਡ ਦੇ ਨੀ ਕਿ ਆਸ-ਪਾਸ ਪਿੰਡਾਂ ਦੇ ਅੰਦਰ ਕੋਈ ਵੀ ਚਰਚ ਨਹੀਂ ਲੱਗੇਗਾ ਔਰ ਕੋਈ ਯਾਨੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਰ ਸਾਲ ਦੀ ਤਰ੍ਹਾਂ 크ਿਸਮਸ ਮਨਾਇਆ ਜਾਂਦਾਗਾ ਵੀ ਕੋਈ ਵੀ 20 ਤੋਂ ਲੈ ਕੇ 25 ਤੱਕ 28 ਤੱਕ ਲਿਖਿਆ ਗਿਆ ਉਹਦੇ ਵਿੱਚ ਵੀ ਕੋਈ ਵੀ 30 ਤੱਕ ਤੇ ਤੱਕ ਵੀ ਕੋਈ ਵੀ ਉਥੇ 크리스마ਸ ਨਹੀਂ ਮਨਾਇਆ ਜਾਏਗਾ ਔਰ ਐਦਾ ਕੋਈ ਵੀ ਅਸੀਂ ਪ੍ਰਚਾਰ ਨਹੀਂ ਕਰਨ ਦੇਣਾਗਾ بس ਇਹ ਹੀ ਬੇਨਤੀ ਕਰਦੇ ਆ ਕਿ ਸੰਵਿਧਾਨ ਦੇ ਅੰਦਰ ਐਦਾਂ ਦਾ ਕੁਝ ਲਿਖਿਆ ਨਹੀਂ ਹੈਗਾ ਔਰ ਲਾ ਸਾਨੂੰ ਯਾਦ ਦਿੰਦਾ ਕਿ ਹਰ ਧਰਮ ਆਪਣਾ ਪ੍ਰਚਾਰ ਕਰ ਸਕਦਾ ਹੈ ਔਰ ਯਾਨੀ ਕਿ ਹੁਣ 크리스마ਸ ਯਾਨੀ ਕਿ ਹੁਣ ਕੀ ਪਹਿਲੀ ਵਾਰ ਨਹੀਂ ਮਨਾਇਆ ਜਾ ਰਿਹਾਗਾ ਔਰ ਕਿੰਨੇ ਟਾਈਮ ਤੋਂ ਸ਼ੁਰੂਆਤ ਤੋਂ ਹੀ ਯਾਨੀ ਕਿ ਚੱਲਦਾ ਆ ਰਿਹਾ ਕਿ 크리스마ਸ ਮਨਾਇਆ ਜਾ ਰਿਹਾਗਾ ਔਰ ਹਰ ਮੀਟਿੰਗ ਕੀਤੀ ਜਾ ਰਹੀ ਹੈਗੀ ਔਰ ਇਹ ਕੁਝ ਕੁ ਸਿਰਾਰਤੀ ਜਿਹੜੇ ਆਂਸਰ ਹੈਗੇ ਹਮੜਾਂ ਦੇ ਵਿੱਚ ਉਹਨਾਂ ਨੇ ਜਾਨੀ ਕਿ ਕੁਛੇ ਮੁੱਦੇ ਨੂੰ ਉਠਾਇਆ ਔਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਕਿਹਾ ਗਿਆ ਕਿ ਉਸ ਨੇ ਸੈਬ ਜਾਦਿਆਂ ਦੀ ਸ਼ਹੀਦੀ ਦਿਹਾੜੇ ਹੁੰਦੇ ਨੇ 25 ਜਦੋਂ ਤੁਸੀਂ ਕਹੋ। ਸ਼ਾਂਤਿਸ ਕਰਕੇ ਉਹਨਾਂ ਨੇ ਕਿਹਾ ਹਾਂਜੀ ਉਹਨਾਂ ਨੇ ਕਿਹਾ ਹੈਗਾ ਲੇਕਿਨ ਦੇਖੋ ਆਪਣਾ ਉਹ ਆਪ ਉਹਨਾਂ ਦਾ ਆਪਣਾ ਹਨਾ ਤਿਹਾੜੀ ਮਨਾ ਸਕਦੇ ਆ ਅਸੀਂ ਕਦੀ ਵੀ ਜਾ ਕੇ ਉਹਨਾਂ ਦੇ ਤਿਹਾੜ ਦੇ ਵਿੱਚ ਕੋਈ ਦਸੰਦਾ ਜੀ ਨਹੀਂ ਦਿੱਤੀ આજ ਤੱਕ ਕਦੇ ਔਰ ਸਾਡਾ ਤਿਹਾੜਾ ਹੈ 크ਿਸਮਸ ਦਾ ਔਰ ਅਸੀਂ ਹਰ ਸਾਲ ਦੀ ਤਰ੍ਹਾਂ ਜਾਨੀ ਕਿ ਮਨਾਉਣੀ ਹੈਗੇ। ਡੀਸੀ ਸਾਹਿਬ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਤਾਂ ਤੁਸੀਂ ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾਗਾ ਲਾਅ ਦੇ ਅਨੁਸਾਰ ਸੰਵਿਧਾਨ ਸਾਨੂੰ ਕਹਿੰਦਾਗਾ ਔਰ ਅਸੀਂ ਆਪਾਂ ਨੂੰ ਕੋਈ ਵੀ ਪ੍ਰਚਾਰ ਕਰਨ ਤੋਂ ਰੋਕ ਹਰ ਇੱਕ ਬੰਦਾ ਆਪਣੇ ਧਰਮ ਦਾ ਪ੍ਰਚਾਰ ਕਰ ਸਕਦਾਗਾ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆਗਾ ਉਹਨਾਂ ਦੀ ਪੂਰੀ ਕਾਰਵਾਈ ਕੀਤੀ ਜਾਏਗੀ ਮੇਰਾ ਨਾਮ ਪਾਸਟਰ ਵਿਲਸਨ ਬੱਸੀ ਹੈ ਜੀ ਸਰ ਅੱਜ ਇੱਥੇ ਆਇਆ ਹਾਂ ਇਸ ਕੀ ਕਾਰਨ ਅੱਜ ਅਸੀਂ ਸਾਰੇ ਬੱਸੀ ਭਾਈਚਾਰਾ ਪ੍ਰਭੂ ਦੇ ਦਾਸ ਪਾਸਟਰ ਜਿਹਨੇ ਵੀ ਪ੍ਰਭੂ ਦੀ ਸੇਵਾ ਕਰਦੇ ਨੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਅਸੀਂ ਇੱਥੇ ਆਏ ਆ ਇੱਕ ਖਾਸ ਮੁੱਦੇ ਦੇ ਵਿੱਚ ਕਿ ਮਸੀਹ ਭਾਈਚਾਰਾ ਜਿਹੜਾ ਹੈ ਹਮੇਸ਼ਾ ਹੀ ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਦਾ ਪੇਗਾਮ ਦਿੰਦਾ ਸ਼ਾਂਤੀ ਦੀਆਂ ਗੱਲਾਂ ਸਿਖਾਂਦਾ ਲੋਕਾਂ ਦੀ ਭਲਾਈ ਦੇ ਲਈ ਕੰਮ ਕਰਦਾ ਪਰ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਆ ਕਿ 2 ਦਿਨ ਪਹਿਲਾਂ ਸਾਡੇ ਹੰਬੜਾ ਸ਼ਹਿਰ ਦੇ ਵਿੱਚ ਪ੍ਰਚਾਰ ਕਰਨ ਵਾਲੇ ਜਿਹੜੇ ਬੱਚਿਆਂ ਨੂੰ ਪਰੇਸ਼ਾਨ ਕੀਤਾ ਗਿਆ ਹੱਥੋਫਾਈ ਕੀਤੀ ਗਈ ਉਹਨਾਂ ਨੂੰ ਮਾਰਿਆ ਵੀ ਗਿਆ ਉਹਨਾਂ ਨਾਲ ਜ਼ਬਰਦਸਤੀ ਕੀਤੀ ਗਈ ਔਰ ਉਹਦੇ ਬਾਅਦ ਇੱਕ ਮਤਾ ਪਾ ਕੇ ਗੁਰਦੁਆਰੇ ਦੇ ਵਿੱਚ ਲੈਟਰ ਦੇ ਉੱਤੇ ਲਿਖ ਕੇ ਇਹ ਆਖਿਆ ਗਿਆ ਕਿ ਇਸਾਈ ਭਾਈਚਾਰਾ ਪ੍ਰਚਾਰ ਨਹੀਂ ਕਰ ਸਕਦਾ ਸਾਡੇ ਸ਼ਹਿਰ ਦੇ ਵਿੱਚ ਜਾਂ ਇਹ ਕੋਈ Satsang ਨਹੀਂ ਚਲਾ ਸਕਦੇ ਸੋ ਸਾਡਾ ਕੋਈ ਇਹੋ ਜਿਹਾ ਕੋਈ ਵੀ ਮੁੱਦਾ ਨਹੀਂ ਆ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ ਤੇ ਨਾ ਅਸੀਂ ਕਿਸੇ ਧਰਮ ਦੇ ਖਿਲਾਫ ਬੋਲਣਾ ਚਾਹਦੇ ਕਿਉਂਕਿ ਸਾਰੇ ਧਰਮ ਆਪਣੀ ਆਪਣੀ ਜਗਾ ਤੇ ਅੱਛੇ ਨੇ ਔਰ ਅਸੀਂ ਸ਼ਾਂਤੀ ਦਾ ਸੰਦੇਸ਼ ਦਿੰਦੇ ਆ ਪ੍ਰਭੂ ਯੇਸ਼ੂ ਦਾ ਪ੍ਰਚਾਰ ਕਰਦੇ ਆ ਅਸੀਂ ਇਸ ਦੇਸ਼ ਦੇ ਵਿੱਚ ਰਹਿੰਦੇ ਆ ਪੰਜਾਬ ਦੇ ਰਹਿਣ ਵਾਲੇ ਆ ਲੋਕਲ ਅਸੀਂ ਹੈਗੇ ਆ ਕੋਈ ਬਾਹਰੋਂ ਨਹੀਂ ਆਏ ਤੇ ਅਸੀਂ ਯੇਸ਼ੂ ਮਸੀਹ ਦਾ ਪ੍ਰਚਾਰ ਕਰਦੇ ਆ ਕਿਉਂਕਿ ਅਸੀਂ ਐਸੇ ਦੇਸ਼ 'ਚ ਰਹਿੰਦੇ ਆ ਜਿੱਥੇ ਹਰ ਇੱਕ ਨੂੰ ਆਜ਼ਾਦੀ ਹੈ ਕਿ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਆ ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਕੋਈ ਆਪਣੇ ਧਰਮ ਦਾ ਪ੍ਰਚਾਰ ਕਰਦਾ ਅਸੀਂ ਉਹਨਾਂ ਨੂੰ ਕੋਈ ਵਿਗੜ ਨਹੀਂ ਪਾਉਂਦੇ ਕੋਈ ਉਹਨਾਂ ਨੂੰ ਰੋਕਦੇ ਨਹੀਂ ਨਾ Hindu ਹੋਵੇ ਚਾਹੇ Sikh ਹੋਵੇ ਚਾਹੇ Muslim ਹੋਵੇ ਪਰ 크੍ਰਿਸਚਨ ਭਾਈਚਾਰੇ ਨੂੰ ਹਰ ਜਗ੍ਹਾ ਤੇ ਕਿਉਂ ਟਾਰਗੇਟ ਕੀਤਾ ਜਾਂਦਾ ਕਿਉਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਇਸ ਗੱਲ ਦੇ ਮਸਲੇ ਨੂੰ ਲੈ ਕੇ ਅੱਜ ਅਸੀਂ ਡੀਸੀ ਸਾਹਿਬ ਦੇ ਆਫਿਸ ਤੇ ਇਕੱਠੇ ਹੋਏ ਹਾਂ ਮੰਗ ਪੱਤਰ ਦਿੱਤਾ ਗਿਆ ਤਾਂ ਕਿ ਇਹ ਜਿਹੜੀ ਮਤਾ ਪਾ ਕੇ ਗੁਰਦੁਆਰੇ ਦੀ ਕਮੇਟੀ ਨੇ ਜਿਹੜੀਆਂ ਗੱਲਾਂ ਲਿਖਿਆ ਨੇ ਇਹਨੂੰ ਰੱਦ ਕੀਤਾ ਜਾਵੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਕਿਉਂਕਿ ਕੋਈ ਵੀ ਧਾਰਮਿਕ ਜਗ੍ਹਾ ਕਿਸੇ ਧਾਰਮਿਕ ਧਰਮ ਨੂੰ ਪ੍ਰਚਾਰ ਕਰਨ ਤੋਂ ਰੋਕ ਨਹੀਂ ਸਕਦੀ ਇਹ ਸਰਾਸਰ ਗਲਤ ਹੈ ਤੋ ਇਹ ਕੋਈ ਕਾਨੂੰਨੀ ਮਤਲਬ ਹੈ ਨਹੀਂ ਹੈ ਕਿ ਕਾਨੂੰਨ ਦਾ ਕੋਈ ਵੀ ਉਹ ਕਿਸੇ ਧਰਮ ਦੇ ਰੋਕ ਲਾਣ ਸੋ ਅਗਰ ਸਰਕਾਰ ਵੱਲੋਂ ਹੋਏਗਾ ਤੇ ਉਹ ਦੇਖਿਆ ਜਾਏਗਾ ਪਰ ਇਹ ਜਿਹੜਾ ਕੋਈ ਵੀ ਬੰਦਾ ਪੋਲੀਟੀਕਲ ਜਾਂ ਕੋਈ ਧਾਰਮਿਕ ਬੰਦਾ ਕਿਸੇ ਵੀ ਧਾਰਮਿਕ ਸੰਸਥਾ ਨੂੰ ਪ੍ਰਚਾਰ ਕਰਨ ਤੋਂ ਰੋਕ ਨਹੀਂ ਸਕਦਾ ਉਹਨੂੰ ਪਰੇਸ਼ਾਨ ਨਹੀਂ ਕਰ ਸਕਦਾ ਇਸ ਕਰਕੇ ਸਾਡੀ ਬੇਨਤੀ ਆ ਡੀਸੀ ਸਾਹਿਬ ਨੂੰ ਔਰ ਸਾਰੇ ਸੁਣਨ ਵਾਲੇ ਲੋਕਾਂ ਨੂੰ ਖਾਸ ਕਰਕੇ ਮਸੀਹ ਭਾਈਚਾਰੇ ਨੂੰ ਆਓ ਅਸੀਂ ਮਿਲ ਕੇ ਇੱਕ ਮੋਟੋ ਕੇ ਇੱਕ ਜੋਟੋ ਕੇ ਆਪਣੇ ਪਲੇਟਫਾਰਮ ਤੇ ਖੜੇ ਹੋਈਏ ਔਰ ਇਸ ਗੱਲ ਦੇ ਲਈ ਆਵਾਜ਼ ਚੁਕੀਏ ਕਿ ਅਸੀਂ ਇਸ ਦੇਸ਼ ਚ ਰਹਿੰਦੇ ਆ ਤਾਂ ਸਾਨੂੰ ਰੋਕਿਆ ਨਾ ਜਾਵੇ ਅਸੀਂ ਸ਼ਾਂਤੀ ਦਾ ਸੰਦੇਸ਼ ਦੇਣ ਵਾਲੇ ਲੋਕਾਂ ਪਿਆਰ ਕਰਨ ਵਾਲੇ ਲੋਕਾਂ ਅਸੀਂ ਹਰ ਇੱਕ ਨਾਲ ਕਰਦੇ ਆਂ